ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ, I hope ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਅੱਜ ਦਾ ਵਲੌਗ। ਸਵੇਰ ਦੇ ਵੱਜੇ ਨੇ ਹਜੇ 6:45 ਤੇ ਆਪਾਂ ਆਪਣੀ ਸਵਾਰੀ ਤੇ ਆਏ ਆ ਸੈਰ ਕਰਕੇ। ਅਸਲ ਦੇ ਵਿੱਚ ਅੱਜ ਯਾਰ 3-4 ਕਿਲੋਮੀਟਰ ਨੇ ਧੂਪ ਕੱਢਤੀ, ਕਿਉਂਕਿ ਨਾ ਅੱਜ ਗਰਮੀ ਬਾਹਲੀ ਹੈ ਸਵੇਰੇ ਸਵੇਰੇ, ਤੇ ਗਰਮੀ ਜਦੋਂ ਤੁਹਾਨੂੰ ਪਤਾ ਵੀ ਹੁੰਦੀ ਹੈ, ਫਿਰ ਬੰਦਾ ਥੋੜ੍ਹਾ ਪਾਣੀ ਦੀ ਮੰਗ ਵੀ ਕਰਦਾ, ਤੇ ਪਾਣੀ ਦਾ ਆਪਣੇ ਕੋਲ ਕੋਈ ਸਾਧਨ ਨਹੀਂ ਇੱਥੇ ਲਿਜਾਣ ਦਾ, ਤੇ ਤਾਂ ਕਰਕੇ ਫਿਰ 3-4 ਕਿਲੋਮੀਟਰ ਜਿਹੜਾ ਆ ਆਪਾਂ ਗਏ, ਉਸੇ ਨੇ ਆਪਣੀ ਚੀਕ ਕਢਾਤੀ ਅੱਜ। ਚਲੋ ਇੰਨਾ ਕੁ ਵੀ ਬਹੁਤ ਹੈ ਜੇ ਇੰਨਾ ਕੁ ਲਗਾਤਾਰ ਲੱਗੀ ਜਾਵੇ, ਕਿਉਂਕਿ ਅੱਜ ਮੈਂ ਬਹੁਤ ਦਿਨਾਂ ਬਾਅਦ ਗਿਆ, ਜਾ ਹੀ ਨਹੀਂ ਹੁੰਦਾ ਸੀ ਯਾਰ, ਉੱਠ ਹੀ ਨਹੀਂ ਹੁੰਦਾ ਸੀ। ਇੱਕ ਤਾਂ ਮੈਨੂੰ ਬਹਾਨਾ ਮਿਲ ਗਿਆ ਸੀ ਦਰਦ ਹੀ ਇਹਦਾ, ਪਰ ਫਿਰ ਮੈਂ ਸੋਚਿਆ ਯਾਰ ਦਰਦ ਦਾ ਤਾਂ ਕੀ ਪਤਾ ਹਟੂ ਕਦੋਂ, ਨਹੀਂ ਹਟੂ ਹੈ ਨਾ, ਜਾਂ ਹੋ ਸਕਦਾ ਐਕਸਰਸਾਈਜ਼ ਦੇ ਨਾਲ ਹੀ ਹਟਣਾ ਹੋਵੇ, ਤੇ ਉਹਦੇ ਕਰਕੇ ਫਿਰ ਮੈਂ ਕਿਹਾ ਵੀ ਯਾਰ ਜਾਣਾ ਤਾਂ ਸ਼ੁਰੂ ਕਰੀਏ ਹੈ ਨਾ। ਚਲੋ ਜੀ, ਕਰਦੇ ਸ਼ੁਰੂ ਅੱਜ ਦਾ ਵਲੌਗ।
ਆਪਣੀ ਕੁੜੀ ਨਾਲ ਗੱਲ ਕਰ ਲਓ, ਡੋਲ ਨਾਲ ਗੱਲ ਕਰ ਲਓ, ਡੋਲ ਦੀ ਡੈਡੀ ਨਾਲ ਗੱਲ ਕਰਾ ਦਿਆ। ਡਾਕਟਰ, ਡਾਕਟਰ, ਡਾਕਟਰ ਕੀ ਕਹਿੰਦਾ? ਹੈਲੋ ਡਾਕਟਰ, ਹਾਂਜੀ ਤਕਦੀਰ ਤਾਂ ਠੀਕ ਆ, ਤਕਦੀਰ ਤਾਂ ਬਹੁਤ ਗੁੱਡ ਬੱਚਾ ਆ। ਗੁੱਡ ਨਹੀਂ ਹੈਗੀ ਤੂੰ। ਮੇਰੇ ਪੁੱਤ ਨੇ ਬਰਥਡੇ ਤੇ ਕਿਹੜਾ ਗਿਫਟ ਲੈਣਾ ਦੱਸੇ ਤਾਂ ਸਹੀ। ਬਟ ਕੇਕ, ਕੇਕ ਤਾਂ ਦਵਾਂਗੇ, ਦਵਾਂਗੇ ਕੇਕ ਤਾਂ ਦਵਾਂਗੇ ਪੁੱਤ, ਕੋਈ ਹੋਰ
ਕੇਕ ਕਿਹੜਾ ਚਾਹੀਦਾ?
ਕੇਕ ਕਿਹੜਾ ਕਰੈਕਟਰ ਚਾਹੀਦਾ?
ਹੂੰ ਕਿਹੜਾ ਕੇਕ ਚਾਹੀਦਾ ਦੱਸ? ਹੂੰ ਯਾਰ ਆਹ ਕੰਮ ਤੇਰਾ ਤਕਦੀਰ ਮਾੜਾ, ਬੈਠੇ ਬੈਠੇ।
ਆਈਡੀਆ ਆਈਡੀਆ ਆਈਡੀਆ, ਮੰਮਾ ਦੱਸਦੀ ਕੇਕ ਕਿਹੜਾ ਚਾਹੀਦਾ। ਉਰੇ ਆ, ਕੰਨ 'ਚ ਦੱਸਾਂ, ਕੰਨ 'ਚ
ਜਾ ਮੰਮਾ ਤੋਂ ਕੇਕ ਸੁਣ ਕੇ ਕਿਹੜਾ ਚਾਹੀਦਾ।
ਕਈ ਅਜੇ ਨਹੀਂ ਪਤਾ, ਹਜੇ ਸਾਲ ਕੁ ਹੋਰ ਖੜ ਜਾ, ਫਿਰ ਡਿਮਾਂਡਾਂ ਆਇਆ ਕਰਨਗੀਆਂ, ਫਿਰ ਫਰਮਾਇਸ਼ਾਂ ਆਇਆ ਕਰਨਗੀਆਂ, ਆਹ ਲੈਣਾ ਉਹ ਲੈਣਾ, ਹਜੇ ਦੀ ਡਰੈਸ ਵੀ ਲੈਣੀ ਆ ਬਰਥਡੇ ਲਈ ਹਨਾ।
ਫੇਰ ਡਿਮਾਂਡ ਆਇਆ ਕਰਨੀ। ਹੂੰ ਜਿੱਦਾਂ ਦਾ ਡੀਜ਼ਲ ਲਿਆਂਦਾ ਨਾ, ਤੇ ਉਹਦੇ 'ਚ ਚੂਲੀ ਵੀ ਨਹੀਂ ਵਰਤੀ। ਤੇ ਪਹਿਲਾਂ ਮੇਰੇ ਕੰਨਾਂ 'ਚ ਰੋਜ਼ ਗੀਤ ਸੀਗਾ ਇੱਕ, ਡੀਜ਼ਲ ਲਿਆ।
ਡੀਜ਼ਲ ਵੀ ਪਤਾ ਨਹੀਂ ਕਿਹੋ ਜਿਹਾ ਲਿਆਇਆ, ਚੂਲੀ ਵਰਤ ਕੇ ਵੀ ਦੇਖ ਲਿਆ, ਹੈ ਨਹੀਂ ਕੰਮ ਦਾ। ਮਾੜਾ ਜਿਹਾ ਲੱਕੜਾਂ ਨੂੰ ਅੱਗੇ ਹੀ ਨਹੀਂ ਪੈਂਦੀ, ਖਣੀ ਲੱਕੜਾਂ ਹੋ ਜਿਹੀਆਂ ਆ।
ਕੁੱਲ ਮਿਲਾ ਕੇ ਤੂੰ ਇਹ ਕਹਿ ਵੀ ਜੋ ਮਰਜ਼ੀ ਤੂੰ ਕਰ ਲੈ ਮਹਿਕਦੀਪ, ਹਰੇਕ ਚੀਜ਼ ਤੇਰੀ ਨਾ ਸਵੀਕਾਰ ਤੇ ਗਲਤੀ ਹੋਊਗੀ।
ਕੱਲ ਕਰਾਂਗੇ, ਉੱਥੇ ਹਵਾ ਵੱਧ ਲੱਗਦੀ।
ਉਧਰ ਤਾਂ ਊਂ ਹੀ ਲੱਗੀ ਮੰਜਾ ਡਾਹੁਣਾ ਸੀ, ਉੱਤੇ ਬਹਿ ਕੇ ਚੀਰਨਾ ਸੀ।
ਇੱਥੇ ਤਾਂ ਮੱਖੀਆਂ ਹੀ ਆ।
ਚੀਰ ਤਾਂ ਲਈਆਂ, ਹੁਣ ਕਿੰਨੀਆਂ ਕਰਾਈਆਂ ਕਿਤੇ।
ਕਿੰਨੀਆਂ ਕੁ ਰਹੀਆਂ ਚਰਾਵਾਂ?
ਬਸ ਨਾ ਨਾ, ਬਸ ਠੀਕ ਆ ਹੀ ਰਹਿ ਗਈਆਂ। ਖੜਿਆ ਮੱਖੀਆਂ ਹੀ ਬਹੁਤ ਤੰਗ
ਲਾ ਦੇ ਪੱਖੀ, ਲਾ ਦੇ ਨਾ, ਮੱਖੀਆਂ ਬੜਾ ਤੰਗ ਕਰਦੀਆਂ।
ਇੱਧਰ ਮੱਖੀਆਂ ਦਾ ਹਵਾ ਨੀ ਨਾ ਲੱਗਦੀ, ਤਾਂ ਕਰਕੇ ਉਧਰ ਹੈ ਨਹੀਂ।
ਕਰਦੀਆਂ ਆ। ਵਿੱਚ ਵਿੱਚ ਆਉਂਦਾ ਮਾੜਾ ਮਾੜਾ ਬੁੱਲਾ।
ਆਹੋ।
ਹਵਾ ਤਾਂ ਮੀਂਹ ਦਾ ਮੌਸਮ ਹੋਇਆ ਪਿਆ ਪੂਰਾ ਘੈਂਟ।
ਬਸ। ਅੱਜ ਦਿਨੇ ਵੀ ਐਂ ਸੀਗਾ।
ਦਿਨੇ ਤਾਂ ਠੀਕ ਸੀ, ਗਰਮੀ ਸੀ, ਹੁਣ ਥੋੜਾ ਜਿਹਾ ਵਾ।
ਹੁਣ ਮੌਸਮ ਠੰਡਾ ਹੋਇਆ।
ਹੁਣ ਥੋੜਾ ਜਿਹਾ।
ਮੀਂਹ ਤਾਂ ਆਊਗਾ ਇੱਕ ਅੱਧੇ ਦਿਨ ਚ, ਫੇਰ ਆਊਗਾ ਭਾਰਾ ਮੀਂਹ।
ਅੱਜ ਹੀ ਮੇਰੇ ਹਿਸਾਬ ਨਾਲ ਆਊਗਾ, ਬੱਦਲ ਜਿਹਾ ਤਾਂ ਬਣਿਆ ਪਿਆ।
ਕੋਈ ਪਤਾ ਨਹੀਂ, ਆ ਜੇ ਤਾਂ ਆ ਜੇ।
ਕੱਲ ਨੂੰ ਜਨਮ ਦਿਨ ਆ
ਸਮਰ ਦਾ।
ਸਮਰ ਦਾ।
ਉਹ ਮੈਂ ਸੱਚ ਮੈਂ ਕਿ ਫੋਨ ਨਹੀਂ ਲਾਉਂਦਾ ਮੈਂ ਇੱਥੋਂ ਉਹਦਾ ਦੀਪੂ ਦਾ, ਦੀਪੂ ਦਾ।
ਕਿਹਦਾ ਲਿਆ ਫੋਨ ਉਰੇ?
ਸਿੱਧਾ ਰੀਚਾਰਜ ਖਤਮ ਹੋਊਗਾ।
ਹੈਂ?
ਉਹਦਾ ਤਾਂ ਖਤਮ ਹੀ ਹੁੰਦਾ ਆ, ਉਹਦਾ ਨੈੱਟ ਤੇ ਹੀ ਲੱਗਦਾ ਆ ਫੋਨ।
ਹਾਂ,
ਨਹੀਂ, ਤੇ ਉਹ ਮੈਂ ਕੁਲਵੀਰ ਨੂੰ ਲਾਇਆ, ਕੁਲਵੀਰ ਦਾ ਫੋਨ ਲੱਗ ਗਿਆ।
ਹਾਂ,
ਫਿਰ ਉਹਦਾ ਦੀਦੀ ਦਾ ਹੈ ਨਹੀਂ ਹੋਣਾ ਰੀਚਾਰਜ।
ਉਹਦਾ ਫਿਰ ਨੈੱਟ ਬੰਦ ਹੋਣਾ।
ਉਹ ਆਦਾ ਨਹੀਂ, ਮੈਨੂੰ ਆਦਾ ਨਾ, ਮੈਂ ਭਾਈ ਮੈਂ ਦੋਨਾਂ ਦੇ ਫੋਨ ਲਾਏ, ਲੱਗਦਾ ਨਹੀਂ। ਪਰ ਮੈਂ ਤਾਂ ਮੰਮੀ ਦੁਕਾਨ ਤੇ ਆ। ਮੈਂ ਤਾਂ ਆਪ ਆਨੀ ਵੀ ਗਰਮੀ ਆ।
ਗਰਮੀ ਆ।
ਅੰਦਰ ਡਾਲਿਓ ਮੰਜੇ।
ਨਹੀਂ।
ਹਾਂ,
ਕੁੜੀ ਨੇ ਠਾਲਿਆ।
ਆ ਗਈ ਫੇਰ
ਹੋਰ ਪਏ ਸੀ ਤਾਂ ਮੈਂ ਕਿਹਾ ਚਲ ਹੁਣ ਆਇਆ।
ਕੱਪੜੇ ਸਾਰੇ ਹੀ ਹਿਲਾ ਦਿੱਤੇ ਉਹਨੇ ਗੱਗੂ ਨਾਲ ਕੇ।
ਕਿਹਨੇ?
ਮੈਂ ਗੱਗੂ ਨੂੰ ਆਖਿਆ ਇੱਥੇ ਲਿਆ, ਮੈਂ ਕਿਹਾ ਉਹਦੇ ਪਏ ਆ ਕੱਪੜੇ ਇੱਥੇ ਪਾ ਦੇ। ਮੈਂ ਤਾਂ ਤਿੰਨ ਵਾਰੀ ਨਹਾ ਲਈ।
ਚਲੋ ਜੀ,
ਵਿੱਚੋਂ ਆ।
ਤਵਾ ਨਾਲ ਦੀ ਨਾਲ ਹੀ ਲਾਉਣਾ ਸ਼ੁਰੂ ਕਰ ਦਿੰਦੀਆਂ।
ਤੇ ਹੋਰ ਫਿਰ ਪਤਾ ਹੀ ਹੈ।
ਪਾਪਾ ਤਾਂ ਸਹੀ ਲੈ ਲੈਂਦਾ ਮੰਮੀ ਪਾਪਾ।
ਆਹੋ, ਪਾਪਾ ਦਾ
ਉਹੀ ਸਬਜ਼ੀ ਨੂੰ ਦੇਖੋ ਪਹਿਲਾਂ।
ਉਧਰ ਦੇ ਪਾਪਾ ਵੀ ਨਹੀਂ ਸਹੀ ਲੈਂਦਾ।
ਐਂ ਲੱਗਦਾ ਦੇਖਣਾ ਹੋਵੇ ਉਹ ਚੀਜ਼ ਕੋਈ ਫਿਰ ਆ, ਉਹ ਆਖੂ ਬਹੁਤ ਸੋਹਣੀ ਹੈ ਤੇ ਮੁੜ ਕੇ।
ਅੱਜ ਸੱਚ ਮੈਂ ਮੈਰੀ ਗੋਸ਼ੇ ਲਿਆਂਦੇ ਸੀਗੇ।
ਕਿੱਥੋਂ?
ਬਹੁਤ ਹੁੰਦਾ ਮੇਰੇ ਕੋਲ।
ਮੈਰੀ ਗੋਸ਼ਾ ਖਾਣ ਵਾਲੀ ਚੀਜ਼ ਆ।
ਜਿਹੜੇ ਕੱਪੜੇ ਖਿਲਾਰ ਕੇ ਉਹ ਤੂੰ
ਇਹ ਹੁੰਦਾ ਮੈਰੀ ਗੋਸ਼ਾ।
ਇਕੱਠੇ ਕਰੋ।
ਉਹਨੂੰ ਉੱਧਰ ਨਹੀਂ ਲਿਜਾਣਾ ਸੀ ਅਲਮਾਰੀ ਵੱਲ।
ਮੈਰੀ ਗੋਸ਼ਾ ਖਾਣਾ? ਓਕੇ। ਡਾਕੂ ਡਾਕੂ ਬਣੇਗਾ ਬੇਟਾ ਡਾਕੂ। ਇਹ ਫਿਲਮ ਦਾ ਡਾਇਲੋਗ ਆ ਇੱਕ, ਮੈਨੂੰ ਬਹੁਤ ਪਸੰਦ ਆ। ਅੱਜ ਤੋਂ 15-20 ਸਾਲ ਪੁਰਾਣੀ ਫਿਲਮ ਦਾ ਡਾਇਲੋਗ ਆ। ਮਾਂ ਕਹਿ ਰਹੀ ਬੇਟਾ ਡਾਕੂ ਬਣੇਗਾ ਡਾਕੂ, ਪਰ ਜੋ ਡਾਕੂ ਕਾ ਹਾਲ ਹੈ ਨਾ, ਉਹ ਦੇਖ ਕੇ ਹਮਾਰਾ ਮਨ ਪਿਘਲ ਗਿਆ। ਲਓ ਵੀ ਹੁਣ ਆਪਾਂ ਚੱਲੇ ਹਾਂ ਬੜੀ ਦਾ ਗੇੜਾ ਕਢਾਉਣ ਤੇ ਹਵਾ ਚੱਲ ਰਹੀ ਹੈ ਠੰਡੀ, ਮਾਹੌਲ ਹੋਇਆ ਪਿਆ ਪੂਰਾ ਗਹਿਮੋ ਗਹਿਮ। ਆ ਜਾ ਤੂੰ ਵੀ ਆ ਜਾ ਨਾਲ ਹੀ ਆ ਜਾ, ਸਰਦਾ ਜੋ ਹੈ ਨਹੀਂ ਤੇਰਾ ਇਹਦੇ ਬਿਨਾ। ਚੱਲ ਓਏ ਚੱਲ ਗਏ।
ਹੁਣ ਇਹ ਰੋਟੀ ਦੇ ਟੁੱਕ
ਇੱਕ ਹੋਰ ਹੈ, ਉਹ ਹੁਣ ਸੂਣੀ ਉਹਨਾਂ ਦੀ ਇੱਥੇ ਸੀ, ਮੈਂ ਉਹ ਘੁਗਰੇ ਜਿਹੇ ਲੱਗੇ ਫਿਰ ਦੀ ਫੱਟੀ।
ਉਹ ਪਤਾ ਨਹੀਂ ਉੱਥੇ ਹੀ ਹੋਏ।
ਉਹ ਐ ਨੂੰ ਜਾਂਦੀ, ਇੱਧਰ ਸੂਈ ਆ ਉਹ।
ਕੀ ਬੰਦਾ ਕਰੂਗਾ ਜਵਾਕਾਂ ਦਾ। ਤਕਦੀਰ ਕਹਿੰਦੀ ਵੀ ਆਪਾਂ ਤਾਂ ਆਪਦਾ ਵਿਛਾ ਲਿਆ ਬਿਸਤਰਾ।
ਡਰਾਮੇਬਾਜ਼।
ਬੋਲੀ ਉਹ ਆ, ਉਹਨੂੰ ਉੱਧਰ ਪਾਇਆ ਸਰਾਣਾ ਦੇ ਕੇ, ਆਪ ਇੱਧਰ ਪਏ।
ਅੱਜ ਦੀ ਟੀਚਰ ਕੀ ਆਂਦੀ ਸੀ ਵਿੱਕੀ?
ਟੀਚਰ ਤਾਂ ਇਹ ਆਂਦੀ ਸੀ, ਕਹਿੰਦੀ ਮੈਂ ਕੱਲ ਨੋਟ ਕੀਤਾ ਧਿਆਨ ਦੇ ਨਾਲ ਵੀ ਇਹ ਇੰਗਲਿਸ਼ ਬੋਲਦੀ ਹੈਗੀ।
ਹਾਂ।
ਤੇ ਮੈਂ ਕਿਹਾ ਜੀ ਇਹ ਪੰਜਾਬੀ ਸਮਝਦੀ ਆ, ਪੰਜਾਬੀ ਬੋਲਦੀ ਆ, ਪਰ ਪੰਜਾਬੀ ਘੱਟ ਆ, ਇੰਗਲਿਸ਼ ਜ਼ਿਆਦਾ ਬੋਲਦੀ ਆ। ਕਹਿੰਦੇ ਵੀ ਇਹ ਕਿਵੇਂ ਹੋ ਗਿਆ? ਮੈਂ ਕਿਹਾ ਵੀ ਇਹ
ਨਹੀਂ, ਕਹਿੰਦੇ ਬੋਰਨ ਆ ਇਹ ਕਹਿੰਦਾ।
ਹਾਂ, ਕਹਿੰਦੇ ਵੀ ਫੋਰਨ ਦੀ ਬੋਰਨ ਹੈ। ਮੈਂ ਕਿਹਾ ਨਹੀਂ ਨਹੀਂ, ਫੋਰਨ ਦੀ ਤਾਂ ਕਾਹਨੂੰ ਬੋਰਨ ਹੈ ਵੀ ਇਹ, ਮੈਂ ਕਿਹਾ ਇੰਗਲਿਸ਼ ਰਾਈਮਸ ਜ਼ਿਆਦਾ ਦੇਖਦੀ ਸੀਗੀ ਪਹਿਲਾਂ, ਤੇ ਉਹਦੇ ਕਰਕੇ ਮੈਂ ਕਿਹਾ ਵੀ ਇਹ ਇੰਗਲਿਸ਼ ਵੱਲ ਥੋੜ੍ਹਾ ਜ਼ਿਆਦਾ ਹੋਊਗੀ। ਤੇ ਕਹਿੰਦੇ ਵੀ ਚਲੋ ਉਹ ਤਾਂ ਸਕੂਲਾਂ ਵਾਲਿਆਂ ਨੂੰ ਤਾਂ ਵਧੀਆ ਹੀ ਹੁੰਦਾ ਵੀ ਚਲੋ ਇੰਗਲਿਸ਼ ਹੋ, ਕਿਉਂਕਿ ਇੰਗਲਿਸ਼ ਜ਼ਿਆਦਾ ਪ੍ਰੈਫਰੈਂਸ ਕਰਦੇ ਆ ਨਾ। ਤੇ ਮੈਂ ਕਿਹਾ ਵੀ ਪੰਜਾਬੀ ਵੀ ਲੱਗ ਜੂਗੀ ਹੌਲੀ ਹੌਲੀ।
ਫਿਰ ਨਹੀਂ, ਉਹ ਪੰਜਾਬੀ ਆ, ਮੈਨੂੰ ਕਹਿੰਦੀ ਮੰਮੀ ਆਟਾ ਦੇ ਦੇ ਅੱਜ ਉੱਥੇ।
ਹਾਂ, ਬੋਲਦੀ ਹੈ ਪੰਜਾਬੀ ਵੀ, ਕਿਉਂਕਿ ਸਮਝਦੀ ਹੈ ਨਾ, ਜੇ ਨਾ ਬੱਚਾ ਸਮਝਦਾ ਹੋਵੇ ਫਿਰ ਤਾਂ ਨਾ ਬੋਲੇ।
ਹਰੇਕ ਚੀਜ਼ ਸਮਝਦੀ ਹੈ, ਹਰੇਕ ਚੀਜ਼। ਇਹਨੂੰ ਕੁਛ ਕਹਿ ਦੋ ਵੀ ਉੱਥੋਂ ਚੱਕ ਕੇ ਲਿਆ ਕੇ ਦੇ, ਉਵੇਂ ਹੀ ਲਿਆ ਦੂਗੀ।
ਹੂੰ।
ਮੰਮੀ ਆਟਾ ਦੇ ਦੇ ਅੱਜ ਮੈਨੂੰ ਕਹਿੰਦੀ ਮੰਮੀ ਆਟਾ ਦੇ ਦੋ, ਆਟਾ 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 ਤਿੰਨ ਚਾਰ ਵਾਰੀ ਗਿਆ। ਕੈਮਰੇ ਅੱਗੇ ਘੱਟ ਬੋਲਦੀ ਆ।
ਬਸ ਇਹ ਆ ਵੀ ਥੋੜ੍ਹਾ ਜਿਹਾ ਇੱਦਾਂ ਹੁੰਦਾ ਆ ਕਿ ਕਿਸੇ ਕਿਸੇ ਬੱਚੇ ਦੀ ਸਪੀਚ ਜਲਦੀ ਹੁੰਦੀ ਹੈ, ਕਿਸੇ ਕਿਸੇ ਬੱਚੇ ਦੀ ਸਪੀਚ ਡਿਲੇ ਹੁੰਦੀ ਬਸ।
ਕੱਲ ਨੂੰ ਬਰਥਡੇ ਆ ਸਮਰ ਦਾ, ਸਾਰੇ ਜਾਣੇ ਹੁਣ ਵਿਸ਼ ਕਰ ਦਿਓ ਉਹਨੂੰ ਇਸੇ ਵਲੌਗ ਦੇ ਵਿੱਚ।
ਹਾਂ,
ਹੈਪੀ ਬਰਥਡੇ ਸਮਰ।
ਚਲੋ ਕੱਲ੍ਹ ਨੂੰ ਕਰਾਂਗੇ ਬਰਥਡੇ ਵਿਸ਼।
2 ਸਾਲ ਦਾ ਹੋ ਜਾਣਾ ਸਮਰ ਨੇ ਵੀ। ਤਕਦੀਰ ਤੋਂ ਪੂਰਾ ਸਾਲ ਛੋਟਾ ਹੈ ਤੇ ਤਕਦੀਰ ਤੇ ਉਹਦਾ ਬਰਥ ਜੁਲਾਈ ਵਿੱਚ ਆ ਤੇ ਸਿਰਫ 3 ਦਿਨਾਂ ਦਾ ਫਰਕ ਆ।
ਸਾਲ ਛੋਟਾ।
ਉਹ 22 ਜੁਲਾਈ ਆ, 25 ਜੁਲਾਈ ਆ।
ਹੂੰ। 3 ਦਿਨਾਂ ਦਾ ਫਰਕ ਆ ਤੇ।
ਸਮਰ ਵੀਰੇ ਨੂੰ ਹੈਪੀ ਬਰਥਡੇ ਕਹਿ ਦੇ। ਹੈਪੀ ਬਰਥਡੇ ਟੂ you ਕਰ ਉਹਨੂੰ ਖੁਸ਼ੀ ਕਰਨ ਆਇਆ ਸੀ ਅੱਜ।
ਹੂੰ।
ਕਹਿੰਦੀ ਬਾਈ ਸਤਿ ਸ੍ਰੀ ਅਕਾਲ, ਬਾਈ ਸਤਿ ਸ੍ਰੀ ਅਕਾਲ ਕਹਿੰਦੀ। ਥੱਲੇ ਸੌਣਾ ਅੱਜ ਮੇਰੇ ਪੁੱਤ ਨੇ, ਮੰਮਾ ਨਾਲ ਨਹੀਂ ਸੌਣਾ ਹੈ, ਥੱਲੇ ਸੌਣਾ।
ਗੱਦੇ ਲਾਈਏ? ਹੈਂ, ਗੱਦੇ ਲਾਈਏ ਗੱਦੇ?
ਆਪਾਂ ਥੱਲੇ ਗੱਦੇ ਲਾ ਲੈਂਦੇ ਆ।
ਦੇਖ ਲਾ ਫਿਰ, ਉਹ ਆਪ ਰੌਲਾ ਤਾਂ ਉਹਦੇ ਡੈਡੀ ਦੇ ਉੱਠਣ ਦਾ ਹੈ, ਗੱਦਿਆਂ ਚੜ੍ਹ ਕੇ ਜਾਊ ਮੁੜ ਕੇ। ਉਹ ਵੀ ਅੱਜ ਤਾਂ ਆਪਾਂ ਇਹ ਵੀ ਸ਼ੁਰੂ ਕੀਤਾ ਹੋਇਆ, ਸਵੇਰੇ ਮੈਂ ਦਿਖਾਉਣਾ ਭੁੱਲ ਗਿਆ।
5, 6, 7, 8, 9,
ਬੋਤਲ ਵਧੀਆ ਵੈਸੇ ਇਹ। ਤੇ ਇਹਦੇ ਵਿੱਚ ਹੁਣ ਮੈਂ ਬੜੀ ਤੂੰ ਕੀ ਕਰਦਾ ਓਏ, ਹੁਣ ਮੈਂ ਅੱਜ ਇਹਦੀਆਂ ਪੀਤੀਆਂ ਦੋ ਬੋਤਲਾਂ, ਮਤਲਬ ਵੈਸੇ ਮੈਂ ਫੋਕਾ ਪਾਣੀ ਵੀ ਪੀ ਗਿਆ, ਕਿਉਂਕਿ ਥੋੜ੍ਹਾ ਜਿਹਾ ਯਾਰ ਟੇਸਟ ਦਾ ਵੀ ਹੁੰਦਾ ਨਾ ਬੰਦੇ ਦਾ, ਅਤੇ ਜਦੋਂ ਬੰਦੇ ਕੋਲ ਥੋੜ੍ਹੀ ਆਪਸ਼ਨ ਹੋਵੇ ਫਿਰ ਨਹੀਂ ਬੰਦਾ ਜ਼ਿਆਦਾ ਉਹ ਕਰ ਸਕਦਾ। ਪਰ ਮੈਂ ਦੋ ਬੋਤਲਾਂ ਇਹਦੀਆਂ ਪੀਤੀਆਂ ਆ। ਆਹ ਥੋੜ੍ਹਾ ਜਿਹਾ ਪਾਣੀ ਬਚਿਆ ਆ, ਇਹ ਥੋੜ੍ਹਾ ਜਿਹਾ ਕੰਪਲੀਟ ਕਰ ਦੇਣਾ ਹੁਣ, ਪੀ ਲੈਣਾ ਅਤੇ ਬੋਤਲ ਵਿਹਲੀ ਕਰਕੇ ਰੱਖ ਦੇਣੀ, ਸਵੇਰੇ ਫੇਰ ਪਾਵਾਂਗੇ। ਅਤੇ ਆਹ ਸਮਾਨ ਕੱਢ ਕੇ ਸਿੱਟ ਦਾਂਗੇ, ਹੋਰ ਕੀ ਕਰਨਾ ਇਹਦਾ ਹੈ ਨਾ। ਮੈਨੂੰ ਤਾਂ ਬਾਕੀ ਬਾਹਲਾ ਪਤਾ ਵੀ ਨਹੀਂ ਗਾ, ਸ਼ਾਇਦ ਇਹ ਕੱਢ ਕੇ ਸਿੱਟਣਾ ਪਊਗਾ, ਹੋਰ ਤਾਂ ਇਹਦਾ ਕਿਹੜਾ ਅਚਾਰ ਪਾਉਣਾ। ਅਤੇ ਬਾਕੀ ਅੱਜ ਤੋਂ ਫੇਰ ਮੈਂ ਦੂਜਾ ਇਮਲੀ ਅਤੇ ਆਲੂ ਬੁਖਾਰਾ ਅਤੇ ਮਿਸ਼ਰੀ ਪਾ ਕੇ ਭਿਉਂ ਕੇ ਰੱਖਦੇ ਹਾਂ, ਕਿਉਂਕਿ ਅੱਜ ਜਾ ਰੋਟੀ ਖਾ ਲਾ ਓਏ, ਕਿਉਂਕਿ ਅੱਜ ਮੈਨੂੰ ਬਾਪੂ ਨੇ ਦੱਸਿਆ ਵੀ ਲਗਾਤਾਰ ਪੀ, ਇੱਦਾਂ ਨਾ ਕਰ। ਅਤੇ ਨਾਲੇ ਬਾਕੀ ਜਦੋਂ ਪੀਣਾ, ਮੈਂ ਸਵੇਰੇ ਕੀ ਕਰਦਾ ਵੀ ਮਤਲਬ ਪਾਣੀ ਕੱਢ ਕੇ ਅਤੇ ਸਿੱਧਾ ਕਰਨ ਦੇਣੇ ਅੰਦਰ। ਅਤੇ ਬਾਪੂ ਕਹਿੰਦਾ ਐਂ ਨਹੀਂ, ਘੱਟੋ ਘੱਟ ਵੀ ਉਹ ਪਾਣੀ ਪੀਣ ਨੂੰ ਤੂੰ ਇੱਕ ਘੁੱਟ ਨੂੰ ਤਿੰਨ ਘੁੱਟਾਂ 'ਚ ਅੰਦਰ ਲੰਘਾਉਣਾ, ਮਤਲਬ ਵੀ ਉਹ ਪਾਣੀ ਜੇ ਅੱਧਾ ਗਲਾਸ ਆ ਤਾਂ ਉਹਨੂੰ ਘੱਟੋ ਘੱਟ ਵੀ 10 ਮਿੰਟਾਂ ਦੇ ਵਿੱਚ ਜਾਂ 5-7 ਮਿੰਟਾਂ ਦੇ ਵਿੱਚ ਪੀ, ਫਿਰ ਜਾ ਕੇ ਜਿਹੜਾ ਅਸਰ ਕਰੂਗਾ ਉਹ। ਸਿੱਧਾ ਵੀ ਨਾਲੀ 'ਚ ਜਿਵੇਂ ਡੋਲ੍ਹਦੇ ਹੁੰਦੇ ਉਵੇਂ ਨਾ ਪੀ। ਅਤੇ ਉਹ ਵੀ ਭਿਉਣਾ ਹੁਣ ਆਪਾਂ। ਆਪਣਾ ਸਮਾਨ ਹੋ ਗਿਆ ਰੈਡੀ, ਭਿਉਂ ਤਾ ਮਤਲਬ ਸਾਰਾ, ਇਮਲੀ, ਆਲੂ ਬੁਖਾਰਾ ਅਤੇ ਮਿਸਰੀ, ਅਤੇ ਬੋਤਲ ਧੋ ਕੇ ਰੱਖਤੀ ਆਪਣੀ ਡਿਟੋਕਸ ਵਾਟਰ ਵਾਲੀ ਸਵੇਰੇ। ਅਤੇ ਮੌਸਮ ਰਵੇ ਸੁੱਖ ਸ਼ਾਂਤੀ ਨਾਲ ਤਾਂ ਸਵੇਰੇ ਆਪਾਂ ਫੇਰ ਜਾਵਾਂਗੇ ਸਾਈਕਲਿੰਗ ਕਰਨ, ਕਿਉਂਕਿ ਹੁਣ ਮੈਂ ਥੋੜ੍ਹਾ ਜਿਹਾ ਡੈਡੀਕੇਸ਼ਨ ਦੇ ਨਾਲ ਲੈ ਲਿਆ ਕੰਮ ਨੂੰ। ਮੈਂ ਸੋਚਿਆ ਵੀ ਹੁਣ ਯਾਰ ਆਪਾਂ ਲਗਾਤਾਰ ਸਾਰੇ ਕੰਮ ਕਰਨੇ ਆ। ਅੱਜ ਸਾਡੇ ਹੁਣ ਭਿੰਡੀਆਂ ਦੀ ਸਬਜ਼ੀ ਬਣੀ ਸੀ, ਪਰ ਮੈਂ ਭਿੰਡੀਆਂ ਦੀ ਸਬਜ਼ੀ ਖਾਧੀ ਨਹੀਂ, ਮੈਂ ਲੈ ਕੇ ਆਇਆ ਉੱਧਰੋਂ ਕੱਦੂ ਦੀ ਸਬਜ਼ੀ, ਕਿਉਂਕਿ ਤਲੀ ਹੋਈ ਆਪਾਂ ਸਬਜ਼ੀ ਵੀ ਛੱਡਤੀ ਯਾਰ। ਇੰਨੀ ਡੈਡੀਕੇਸ਼ਨ ਆ ਗਈ ਹੁਣ ਦਿਮਾਗ ਦੇ ਵਿੱਚ ਵੀ ਯਾਰ ਨਹੀਂ, ਲੀਵਰ ਜਿਹੜਾ ਆ ਸੈੱਟ ਕਰਨਾ ਆਪਾਂ, ਲੀਵਰ ਵੀ, ਪੇਟ ਵੀ, ਸਾਰਾ ਕੁਛ ਥੋੜ੍ਹਾ ਫਿੱਟ ਹੋਣਾ, ਕਿਉਂਕਿ ਹਜੇ ਉਮਰ ਨਹੀਂ ਹੈ ਅਨਫਿੱਟ ਹੋਣ ਵਾਲੀ। ਅਤੇ ਚਲੋ ਇੱਦੋਂ ਪਹਿਲਾਂ ਜਿਹੜਾ ਕੁਛ ਜ਼ਿੰਦਗੀ 'ਚ ਕਰ ਲਿਆ ਕਰ ਲਿਆ, ਪਰ ਹੁਣ ਅਗਾਂਹ ਤੋਂ ਸਿਹਤ 'ਤੇ ਧਿਆਨ ਦੇਣਾ। ਔਰ ਇਹਦਾ ਇੱਕ ਇੰਪੈਕਟ ਇਹ ਪੈਂਦਾ ਹੁੰਦਾ ਫੈਮਿਲੀ 'ਤੇ, ਜਦੋਂ ਇੱਕ ਬੰਦਾ ਹੈਲਥ ਕੌਨਸ਼ੀਅਸ ਹੋ ਜਾਵੇ ਤਾਂ ਮਗਰ ਜਿਹੜੀ ਦੂਜੀ ਫੈਮਿਲੀ ਹੁੰਦੀ ਆ ਉਹ ਆਪ ਆਟੋਮੈਟਿਕਲੀ ਉਹਨੂੰ ਦੇਖ ਦੇਖ ਕੇ ਉਹ ਫਰਕ ਪੈਣ ਲੱਗ ਜਾਂਦਾ, ਬੱਚਿਆਂ 'ਤੇ ਫਰਕ ਪੈਣ ਲੱਗ ਜਾਂਦਾ। ਜਿਵੇਂ ਹੁਣ ਜੇ ਮੈਂ ਛੱਡੂੰਗਾ ਤਾਂ ਮਗਰ ਤਕਦੀਰ ਨੂੰ ਵੀ ਇੱਦਾਂ ਲੱਗੂਗਾ ਵੀ ਹਾਂ, ਵੀ ਜਿਵੇਂ ਜਿਵੇਂ ਹੁਣ ਸਮਝ ਵਾਲੀ ਹੋਊਗੀ ਤਾਂ ਉਹਨੂੰ ਵੀ ਆਪਾਂ ਕਹਿ ਸਕਦੇ ਹਾਂ ਵੀ ਪੁੱਤ ਇਹ ਨਹੀਂ ਖਾਣਾ, ਇਹ ਨਹੀਂ ਖਾਣਾ, ਹੈ ਨਾ, ਤਾਂ ਉਹਨੂੰ ਵੀ ਹੈਲਥ ਦੇ ਰਿਲੇਟਡ ਜਿਹੜਾ ਆ ਇਹ ਚੀਜ਼ਾਂ ਸਮਝ ਆਉਣੀਆਂ। ਅਤੇ ਚਲੋ ਜੀ, ਅੱਜ ਦੇ ਵਲੋਗ ਨੂੰ ਕਰਦੇ ਹਾਂ ਖਤਮ। ਅੱਜ ਦਾ ਵਲੋਗ ਥੋੜ੍ਹਾ ਛੋਟਾ, ਮਿਲਦੇ ਹਾਂ ਨਵੇਂ ਵਲੋਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੋਗ ਕਿੱਦਾਂ ਲੱਗਿਆ। ਬਾਏ ਬਾਏ ਜੀ, ਗੁੱਡ ਨਾਈਟ।